ਸਤਿ ਸ਼੍ਰੀ ਅਕਾਲ। ਇਹ ਡਾਈ ਹੈ ਰੇਗਮਾਰ ਦੇ ਪੀਸ ਜਿਹੜੇ ਚਿਪਕਾਣ ਵਾਲੇ ਹੁੰਦੇ ਨੇ, ਉਹਨਾਂ ਨੂੰ ਕਟਿੰਗ ਵਾਸਤੇ ਕੰਮ ਆਉਂਦੀ ਹੈ। ਇਹ ਦੇਖੋ, ਰੇਗਮਾਰ ਵਾਲੇ ਪੀਸ ਨੇਗੇ, ਇਹਨਾਂ ਦੇ ਉੱਤੇ ਲੱਗਦਾ ਹੈ। ਇਹ ਡਾਈ ਹੈ, ਆਪਾਂ ਡਾਈ ਤਿਆਰ ਕਰ ਰਹੇ ਹਾਂਗੇ। ਇਹ ਡਾਈ ਦੇ ਵਿੱਚ ਕਟਿੰਗ ਵਾਸਤੇ ਆਪਾਂ ਨਾ ਪੇਪਰ ਪਾਤਾ, ਇਹਨੂੰ ਕਟਿੰਗ ਹੋਊਗੀ। ਪੂਰੀ ਕੈਂਚੀ ਦੀ ਤਰ੍ਹਾਂ ਇਹਦੇ ਵਿੱਚੋਂ ਪੀਸ ਕੱਟੇ ਜਾਂਦੇ ਨੇਗੇ। ਦੂਜਾ ਪੀਸ ਕਰਾਂਗੇ, ਉਹ ਵੀ ਆਪਾਂ ਨੂੰ ਕਟਿੰਗ ਵਾਸਤੇ। ਇਸੇ ਤਰ੍ਹਾਂ ਕੰਟੀਨਿਊ ਆਪਾਂ ਲਗਾਤਾਰ ਪੇਪਰ ਜੋ ਕੱਪੜਾ ਹੈਗਾ ਉਹਨੂੰ ਕੱਟ ਸਕਦੇ ਹਾਂ। ਦੇਖੋ, ਗੋਲ ਪੀਸਾ ਨਿਕਲ ਗਏ ਇਹਦੇ ਵਿੱਚੋਂ।
ਗੋਲ ਦਾ ਕਰਕੇ ਦਿਖਾ।
ਪੂਰੇ ਗੋਲਾਈ ਵਾਲੇ ਪੀਸ ਨੇਗੇ। ਇਹ ਰੇਗਮਾਰ ਵਾਲੇ ਪੀਸ ਵਾਲੀ ਡਾਈ ਹੈ। ਸਤਿ ਸ਼੍ਰੀ ਅਕਾਲ।